ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Raula Punjab ਦੇ ਵਿੱਚ। ਅੱਜ ਫਿਰ ਅਸੀਂ ਪੰਜਾਬੀ ਇੰਡਸਟਰੀ ਦੇ ਇੱਕ ਹੋਰ ਸਟਾਰ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਗੱਲ ਕਰਾਂਗੇ ਬਹੁਤ ਹੀ ਮਿੱਠੇ ਤੇ ਦਮਦਾਰ ਆਵਾਜ਼ ਦੇ ਮਾਲਿਕ, ਉੱਚੇ ਤੇ ਲੰਮੇ ਉਸ ਨੌਜਵਾਨ ਦੀ ਜਿਸ ਨੇ ਆਪਣੇ ਗੀਤਾਂ ਨਾਲ ਸਭ ਦਾ ਦਿਲ ਜਿੱਤਿਆ ਹੋਇਆ ਹੈ। ਤੇ ਹਾਂ ਦੋਸਤੋ, ਇਹ ਬਾਇਓਗ੍ਰਾਫੀ ਹੈ ਪੰਜਾਬ ਦੇ ਮਸ਼ਹੂਰ ਸਿੰਗਰ rajvir jawanda ਦੀ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕੌਣ ਹਨ ਪੰਜਾਬੀ ਸਟਾਰ rajvir jawanda। ਤੁਹਾਨੂੰ ਦੱਸਾਂਗੇ ਉਹਨਾਂ ਦੇ ਜੀਵਨ ਸੰਘਰਸ਼, ਪਰਿਵਾਰਕ ਪਿਛੋਕੜ, ਪੜ੍ਹਾਈ ਅਤੇ ਉਹਨਾਂ ਦੇ ਸ਼ੌਂਕ ਬਾਰੇ। ਸੋ ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। rajvir jawanda ਦਾ ਜਨਮ ਤੇਈ ਦਸੰਬਰ ਉੱਨੀ ਸੌ ਉੱਨੀ ਸੌ ਅਠਾਸੀ ਨੂੰ ਪਿੰਡ ਪੋਨਾ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਜੱਟ ਸਿੱਖ ਪਰਿਵਾਰ ਵਿੱਚ ਹੋਇਆ। ਇਹਨਾਂ ਦੇ ਪਿਤਾ ਜੀ ਦਾ ਨਾਮ ਕਰਮ ਸਿੰਘ ਜਵੰਦਾ ਹੈ, ਜੋ ਪੰਜਾਬ ਪੁਲਿਸ ਵਿੱਚ ਨੌਕਰੀ ਕਰਦੇ ਸੀ। ਕੁਝ ਸਮਾਂ ਪਹਿਲਾਂ ਇਹਨਾਂ ਦੇ ਪਿਤਾ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਇਹਨਾਂ ਦੀ ਮਾਤਾ ਜੀ ਦਾ ਨਾਮ ਪਰਮਜੀਤ ਕੌਰ ਹੈ। ਇਹਨਾਂ ਦੀ ਇੱਕ ਭੈਣ ਵੀ ਹੈ। ਜੇ ਗੱਲ ਕਰੀਏ ਇਹਨਾਂ ਦੇ ਵਿਆਹ ਬਾਰੇ ਤਾਂ ਹਾਲੇ ਤੱਕ ਇਹਨਾਂ ਦਾ ਵਿਆਹ ਨਹੀਂ ਹੋਇਆ। ਇਹਨਾਂ ਦੀ ਹਾਈਟ ਪੰਜ ਫੁੱਟ ਦਸ ਇੰਚ ਹੈ। ਇਹਨਾਂ ਨੇ ਆਪਣੇ ਸਕੂਲ ਦੀ ਪੜ੍ਹਾਈ ਸਨਮਤੀ ਵਿਮਲ ਜੈਨ ਸਕੂਲ ਜਗਰਾਉਂ ਵਿੱਚ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਡੀ ਏ ਵੀ ਕਾਲਜ ਜਗਰਾਉਂ ਤੋਂ ਪੂਰੀ ਕੀਤੀ ਤੇ ਆਪਣੀ ਪੋਸਟ ਗ੍ਰੈਜੂਏਸ਼ਨ ਦੀ degree theatre and T V department Punjabi University Patiala ਤੋਂ ਪੂਰੀ ਕੀਤੀ, ਜਿੱਥੇ ਉਹਨਾਂ ਦੇ ਨਾਲ ਹੋਸਟਲ ਵਿੱਚ ਪੰਜਾਬੀ ਗਾਇਕ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲਾ ਵੀ ਰਹਿੰਦੇ ਸੀ, ਜੋ ਇਹਨਾਂ ਦੇ ਸੀਨੀਅਰ ਸੀ। ਇੱਥੇ ਇਹ ਤਿੰਨੋਂ ਇਕੱਠੇ ਮਿਊਜ਼ਿਕ ਵੀ ਸਿੱਖਦੇ ਸੀ। ਇਹਨਾਂ ਦਾ ਸ਼ੌਂਕ ਬਚਪਨ ਤੋਂ ਹੀ ਗਾਇਕੀ ਵਿੱਚ ਸੀ। ਇਸ ਤੋਂ ਇਲਾਵਾ ਇਹਨਾਂ ਨੂੰ ਕ੍ਰਿਕਟ ਅਤੇ ਫੁੱਟਬਾਲ ਖੇਡਣ ਦਾ ਵੀ ਬਹੁਤ ਸ਼ੌਂਕ ਹੈ। ਸ਼ਾਪਿੰਗ ਕਰਨਾ, ਭੰਗੜਾ ਪਾਉਣਾ ਅਤੇ ਬਾਈਕ ਚਲਾਉਣਾ ਇਹਨਾਂ ਦੇ ਸ਼ੌਂਕ ਹੈ। ਇਹਨਾਂ ਦੀ ਫੇਵਰੇਟ ਐਕਟਰ ਸ਼ਾਹਰੁਖ ਖਾਨ ਹੈ। ਇਹਨਾਂ ਦਾ ਪੰਜਾਬੀ ਪਹਿਰਾਵਾ ਅਤੇ ਪੱਗ ਬੰਨ੍ਹਣ ਦਾ ਸਟਾਈਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਹੈ। ਆਪਣੀ ਗਾਇਕੀ ਸ਼ੌਂਕ ਨੂੰ ਪੂਰਾ ਕਰਨ ਲਈ ਇਹਨਾਂ ਨੇ ਲਾਲੀ ਖਾਨ ਨੂੰ ਆਪਣਾ ਉਸਤਾਦ ਬਣਾਇਆ। ਉਹਨਾਂ ਤੋਂ ਮਿਊਜ਼ਿਕ ਬਾਰੇ ਪੂਰੀ ਸਿੱਖਿਆ ਲਈ। ਜਦੋਂ ਇਹ ਯੂਨੀਵਰਸਿਟੀ ਵਿੱਚ ਪੜ੍ਹਦੇ ਸੀ ਤਾਂ ਇਹ ਭੰਗੜੇ ਵਿੱਚ ਵੀ ਪੰਜਾਬੀ ਬੋਲੀਆਂ ਪਾਉਂਦੇ ਸੀ। ਇਸ ਤਰ੍ਹਾਂ ਇਹਨਾਂ ਦੀ ਬਹੁਤ ਪ੍ਰਸ਼ੰਸਾ ਹੁੰਦੀ ਸੀ। ਇੱਕ ਇਹਨਾਂ ਦੀ ਆਵਾਜ਼ ਬਹੁਤ ਵਧੀਆ ਅਤੇ ਮਿੱਠੀ ਸੀ। ਜਦੋਂ ਲੋਕ ਇਹਨਾਂ ਦੀ ਪ੍ਰਸ਼ੰਸਾ ਕਰਦੇ ਸੀ ਤਾਂ ਉਹਨਾਂ ਨੂੰ ਬਹੁਤ ਹੌਸਲਾ ਮਿਲਦਾ ਸੀ। ਇਹਨਾਂ ਦੇ ਪਿਤਾ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਸੀ। ਇਸੇ ਕਰਕੇ ਇਹਨਾਂ ਦੇ ਦਾਦਾ ਜੀ ਵੀ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਗਾਇਕੀ ਵਿੱਚ ਕੁਝ ਨਹੀਂ ਰੱਖਿਆ, ਕੋਈ ਸਰਕਾਰੀ ਨੌਕਰੀ ਕਰ ਲੈ। ਪਰਿਵਾਰ ਦੀ ਗੱਲ ਮੰਨ ਕੇ ਇਹਨਾਂ ਨੇ ਪੰਜਾਬ ਪੁਲਿਸ ਦੀ ਪ੍ਰੀਖਿਆ ਵੀ ਪਾਸ ਕਰ ਲਈ ਅਤੇ ਉਹ ਭਰਤੀ ਹੋ ਗਏ। ਉਸ ਉਸ ਤੋਂ ਬਾਅਦ ਉਹ ਇੱਕ ਸਾਲ ਲਈ ਟ੍ਰੇਨਿੰਗ ਤੇ ਚਲੇ ਗਏ। ਉਹਨਾਂ ਦੀ ਟ੍ਰੇਨਿੰਗ ਕਾਫੀ ਸਖਤ ਸੀ, ਪਰ ਉਹਨਾਂ ਦਾ ਮਨ ਗਾਇਕੀ ਵਿੱਚ ਸੀ। ਇਸ ਕਰਕੇ ਇਸ ਕਰਕੇ ਉਹਨਾਂ ਨੇ ਸੰਗੀਤ ਵਿੱਚ ਆਪਣਾ ਕੈਰੀਅਰ ਬਣਾਉਣਾ ਜਾਰੀ ਰੱਖਿਆ। ਉਹ ਆਪਣੇ ਕਾਲਜ ਦੇ ਦਿਨਾਂ ਵਿੱਚ ਤੂੰਬੀ ਵਾਜਾ ਵੀ ਸਿੱਖ ਗਏ ਸੀ ਅਤੇ ਇਹਨਾਂ ਨੇ ਕਈ ਮੁਕਾਬਲਿਆਂ ਵਿੱਚ ਇਨਾਮ ਵੀ ਜਿੱਤੇ। ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਇਹਨਾਂ ਨੇ ਆਪਣੀ ਤਨਖਾਹ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਬਚਾਉਣੇ ਸ਼ੁਰੂ ਕਰ ਦਿੱਤੇ ਅਤੇ ਇਹਨਾਂ ਪੈਸਿਆਂ ਨਾਲ ਆਪਣਾ ਇੱਕ ਗੀਤ ਰਿਕਾਰਡ ਕਰਵਾਇਆ, ਜਿਸ ਦਾ ਨਾਮ ਸੀ ਦੁਗ ਦੁਗ ਵਾਲੇ ਯਾਰ। ਜਦੋਂ ਇਹ ਗੀਤ ਉਹਨਾਂ ਨੇ YouTube ਤੇ ਅਪਲੋਡ ਕੀਤਾ, ਤਾਂ ਲੋਕਾਂ ਦੁਆਰਾ ਇਹਨਾਂ ਨੂੰ ਵਧੀਆ ਰਿਸਪੌਂਸ ਮਿਲਿਆ। ਫਿਰ ਉਹਨਾਂ ਦੀ ਮੁਲਾਕਾਤ ਜਸਬੀਰ ਪਾਲ ਨਾਲ ਹੋਈ ਅਤੇ ਉਹਨਾਂ ਨਾਲ ਮਿਲ ਕੇ ਇਹਨਾਂ ਨੇ ਜਸ ਰਿਕਾਰਡ ਕੰਪਨੀ ਬਣਾਈ। ਇਸ ਤੋਂ ਬਾਅਦ ਇਹਨਾਂ ਵੱਲੋਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਾਨਦਾਰ ਗੀਤ ਰਿਲੀਜ਼ ਕੀਤਾ ਗਿਆ, ਜੋ ਕਾਫੀ ਜ਼ਿਆਦਾ ਹਿੱਟ ਹੋਇਆ। ਇਸ ਗੀਤ ਨਾਲ ਇਹ ਰਾਤੋਂ ਰਾਤ ਸਟਾਰ ਬਣ ਗਏ। ਇਸ ਗੀਤ ਦੇ ਬੋਲ ਸੀ, ਸ਼ਾਨਦਾਰ ਬੰਦਿਆਂ ਨਾਲ ਰਹਿੰਦੇ ਹਾਂ ਤਾਂਹੀਓ ਰਹਿੰਦੀ ਹੈ ਫੀਲਿੰਗ ਸਾਡੀ ਸ਼ਾਨਦਾਰ ਨੀ। ਇਸ ਤੋਂ ਬਾਅਦ ਇਹਨਾਂ ਨੇ ਇੱਕ ਤੋਂ ਇੱਕ ਹਿੱਟ ਗੀਤ ਆਏ, ਜਿਵੇਂ ਕਿ ਕੰਗਣੀ, ਸਰਦਾਰੀ, ਪਟਿਆਲੇ ਵਾਲੇ, ਕਲੀ ਜਵੰਦੇ ਦੀ, ਜਿੰਦਾਬਾਦ, ਸੁਣ ਦਿੱਲੀਏ, ਰੜਕਾਂ ਤੇ ਮੜਕਾਂ, ਕਮਲਾ, ਸੁਣੀ ਬਾਬਾ ਨਾਨਕਾ, ਬਰਾਉਣ ਆਈ, ਮਾਵਾਂ, ਸਿਰਨੇਮ, ਅਣਖੀ, ਮੁੱਛਾਂ ਕੁੰਡੀਆਂ, ਜੰਮੇ ਨਾਲ ਦੇ, ਜਿੰਨੀ ਸੋਹਣੀ, ਦਿਲ ਮੰਗਦਾ, ਕਵਿਤਾ ਛਿੱਕਾ, ਆਫਰੀਨ, ਸਕੂਨ, ਧੀਆਂ, ਜੋਗੀਆ, ਖੁਸ਼ ਰਿਹਾ ਕਰ, ਦੋ ਨੀ ਸੱਜਣਾ, ਮੋਰਨੀ, ਇਮੀਗ੍ਰੇਟ ਅਤੇ ਸੱਚ ਦੱਸਾਂ। ਇਸ ਤੋਂ ਬਿਨਾਂ ਇਹਨਾਂ ਨੇ ਤਿੰਨ ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕੀਤਾ, ਜਿਵੇਂ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੂਬੇਦਾਰ ਜੋਗਿੰਦਰ ਸਿੰਘ, ਦੋ ਹਜ਼ਾਰ ਉੱਨੀ ਦੇ ਵਿੱਚ ਜਿੰਦ ਜਾਨ ਅਤੇ ਮਿੰਦੋ ਤਹਿਸੀਲਦਾਰਨੀ। ਇਹਨਾਂ ਦੀ ਇੱਕ ਗੱਲ ਬਹੁਤ ਹੀ ਜ਼ਿਆਦਾ ਖਾਸ ਹੈ, ਇਹ ਆਪਣੇ ਗੀਤਾਂ ਵਿੱਚ ਕਦੇ ਵੀ ਨਸ਼ਾ ਪ੍ਰਮੋਟ ਨਹੀਂ ਕਰਦੇ, ਕਦੇ ਲੱਚਰਤਾ ਵਾਲੇ ਗੀਤ ਨਹੀਂ ਗਾਉਂਦੇ, ਇਹ ਸਦਾ ਚੜ੍ਹਦੀ ਕਲਾ ਵਾਲੇ ਗੀਤ ਗਾਉਂਦੇ ਨੇ। ਇਸ ਤੋਂ ਬਿਨਾਂ ਇਹ ਲਗਭਗ ਸਾਰੇ ਪੰਜਾਬੀ ਸਾਜ਼ ਵਾਜ ਵਜਾ ਲੈਂਦੇ ਨੇ, ਜਿਵੇਂ ਚਿਮਟਾ, ਢੋਲ, ਤੁੰਬੀ, ਸਰਗੀ ਅਤੇ ਹੋਰ ਬਹੁਤ ਸਾਰੇ ਸਾਜ਼। ਇਹਨਾਂ ਨੂੰ ਲੰਮੀ ਹੇਕ ਲਾਉਣ ਅਤੇ ਸੱਭਿਆਚਾਰਕ ਬੋਲੀਆਂ ਪਾਉਣਾ ਬਹੁਤ ਪਸੰਦ ਹੈ। ਇਸੇ ਕਰਕੇ ਇਹ ਗੁਰਦਾਸ ਮਾਨ, ਸੁਰਜੀਤ ਬਿੰਦਰ ਰੱਖੀਆ ਅਤੇ ਕੁਲਦੀਪ ਮਾਣਕ ਨੂੰ ਸੁਣਨਾ ਪਸੰਦ ਕਰਦੇ ਨੇ। rajvir jawanda ਆਪਣੇ ਸੋਸ਼ਲ ਮੀਡੀਆ ਤੇ ਵੀ ਕਾਫੀ ਸਰਗਰਮ ਨੇ। ਉਹਨਾਂ ਦੇ ਇੰਸਟਾਗ੍ਰਾਮ ਦੇ ਦੋ ਮਿਲੀਅਨ ਤੋਂ ਜ਼ਿਆਦਾ ਫੋਲੋਵਰ ਨੇ। ਉਹ ਆਪਣੇ ਬਾਰੇ ਸੋਸ਼ਲ ਮੀਡੀਆ ਤੇ ਦੱਸਦੇ ਨੇ ਕਿ ਪੁਲਿਸ ਡਿਪਾਰਟਮੈਂਟ ਨੇ ਵੀ ਗਾਇਕੀ ਵਿੱਚ ਉਹਨਾਂ ਦੀ ਬਹੁਤ ਸਪੋਰਟ ਕੀਤੀ ਸੀ। ਉਹਨਾਂ ਦੀ ਨਾਈਟ ਡਿਊਟੀ ਬਹੁਤ ਔਖੀ ਹੁੰਦੀ ਸੀ ਅਤੇ ਦਿਨੇ ਉਹ ਰਿਆਜ਼ ਕਰਦੇ ਤੇ ਆਪਣੀ ਨੀਂਦ ਵੀ ਪੂਰੀ ਕਰਦੇ। ਇਹ ਟਾਈਮ ਕੱਢ ਕੇ ਉਹਨਾਂ ਨੇ ਸਿੱਖਣਾ, ਗਾਉਣਾ ਅਤੇ ਰਿਕਾਰਡ ਕਰਨਾ, ਉਹ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੀ ਗਾਇਕੀ ਜੀਵਨ ਵਿੱਚ ਸਫਲ ਹੋਏ। ਇੱਕ ਵਾਰ ਇਹਨਾਂ ਨੇ ਆਪਣੇ ਪਿੰਡ ਦੇ ਨਗਰ ਕੀਰਤਨ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਦੀ ਵਾਰ ਗਾਈ ਸੀ, ਜੋ ਲੋਕਾਂ ਨੂੰ ਕਾਫੀ ਪਸੰਦ ਆਈ। rajvir jawanda ਕਾਫੀ ਸਾਫ਼ ਦਿਲ ਅਤੇ ਨੇਕ ਇਨਸਾਨ ਹੈ, ਜਿਸ ਕਰਕੇ ਉਹ ਪੰਜਾਬੀ ਇੰਡਸਟਰੀ ਦੇ ਚਮਕਦੇ ਸਿਤਾਰਾ ਬਣੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤੁਹਾਨੂੰ rajvir jawanda ਦੇ ਕਿਹੜੇ ਗੀਤ ਪਸੰਦ ਨੇ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।